ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਾਰਲੀਮੈਂਟਰੀ ਬੋਰਡ ਹੈ, ਉਹਨੇ ਡੇਰਾ ਬਾਬਾ ਨਾਨਕ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਦੀ ਫੀਡਬੈਕ ਲਈ ਹੈ। ਔਰ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਹਜ਼ਾਰਾਂ ਦੀ ਗਿਣਤੀ 'ਚ ਵਰਕਰ ਤੇ ਆਗੂ ਪਾਰਟੀ ਦੀ ਫੀਡਬੈਕ ਦੇਣ ਵਾਸਤੇ ਸਾਡੇ ਕੋਲ ਪਹੁੰਚੇ। ਕੁਛ ਨੇ ਨਿੱਜੀ ਤੌਰ ਤੇ ਦਿੱਤੀ, ਕੁਛ ਨੇ ਗਰੁੱਪਸ ਦੇ ਵਿੱਚ ਆ ਕੇ ਦਿੱਤੀ ਔਰ ਬੜੇ ਪੋਜ਼ਿਟਿਵ ਸੁਜੈਸ਼ਨ ਜਿਹੜੇ ਆ ਉਹ ਸਾਰਿਆਂ ਨੇ ਦਿੱਤੇ। ਇਸ ਤੋਂ ਪਹਿਲਾਂ ਅਸੀਂ ਹੁਸ਼ਿਆਰਪੁਰ 'ਚ ਚੱਬੇਵਾਲ ਗਏ ਹਾਂ, ਕੱਲ੍ਹ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਮੀਟਿੰਗ ਹੈ ਇੱਕ, ਫਿਰ ਇਸ ਤੋਂ ਬਾਅਦ ਅਸੀਂ ਗਿੱਦੜਬਾਹਾ ਕਰਾਂਗੇ। ਜਿਹੜੀ ਨਵੀਂ ਪ੍ਰਕਿਰਿਆ ਪਾਰਟੀ ਨੇ ਸ਼ੁਰੂ ਕੀਤੀ ਹੈ, ਬੜੀ ਲਾਹੇਵੰਦ ਹੈ, ਕਿਉਂਕਿ ਗਰਾਊਂਡ ਲੈਵਲ ਤੇ ਜੋ ਅਸਲੀ ਫੀਡਬੈਕ ਪਾਰਟੀ ਦਾ ਜ਼ਮੀਨ ਨਾਲ ਜੁੜਿਆ ਹੋਇਆ ਵਰਕਰ ਦੇ ਸਕਦਾ, ਉਹ ਕਈ ਵਾਰੀ ਉੱਪਰ ਬੈਠਿਆਂ ਸਿੱਧੇ ਨਹੀਂ ਪਤਾ ਹੁੰਦਾ। ਇਸ ਕਰਕੇ ਸਾਰੇ ਚਾਹੁੰਦੇ ਆ ਕਿ ਪਾਰਟੀ ਦੁਬਾਰਾ ਸ਼ਕਤੀ ਦੇ ਵਿੱਚ ਆਵੇ, ਪਾਰਟੀ ਜਿੱਤੇ। ਇਸ ਕਰਕੇ ਬੜੇ ਅੱਛੇ ਸੁਜੈਸ਼ਨ ਸਾਰਿਆਂ ਨੇ ਪਾਰਟੀ ਦੀ ਬਿਹਤਰੀ ਵਾਸਤੇ ਦਿੱਤੇ ਆ। ਮੈਂ ਸਾਰੇ ਹਲਕੇ ਦੇ ਆਗੂ ਤੇ ਵਰਕਰ ਸਾਹਿਬਾਨ ਦਾ ਧੰਨਵਾਦ।
ਕਾਲਜ ਵੱਲ ਹੈ, ਕੋਈ ਗਤੀ ਵਿਰੋਧ ਨਹੀਂ?
ਨਹੀਂ ਨਹੀਂ, ਬਹੁਤ ਅੱਛਾ, ਤੁਹਾਡੇ ਸਾਹਮਣੇ ਹੀ ਹੈ, ਬੜੇ ਪੀਸਫੁਲੀ ਸਾਰਿਆਂ ਨੇ ਬੈਠ ਕੇ ਬੜੇ ਸਤਿਕਾਰ ਦੇ ਨਾਲ ਸਵੇਰ ਦੇ ਅਸੀਂ ਬੈਠੇ ਹਾਂ ਤੇ ਹੁਣ ਤੱਕ ਲਗਾਤਾਰ ਚੱਲ ਰਿਹਾ ਕੰਮ।
ਧੰਨਵਾਦ।
ਬਿਨਾਂ ਲੋਗੋ ਤੋਂ ਅੱਜ ਕਿਸ ਸੰਬੰਧ 'ਚ ਪਹੁੰਚੇ ਡੇਰੇ ਬਾਬਾ?
ਹਾਂ, ਅੱਜ ਅਸੀਂ ਜੋ ਆਏ ਹਾਂ, ਜੋ ਅਕਾਲੀ ਦਲ ਦਾ ਜੋ ਚਾਰ ਹਲਕਿਆਂ ਦੀ ਚੋਣ ਹੋ ਰਹੀ ਹੈ, ਜਿਮਨੀ ਚੋਣ, ਉਹਦੇ ਸੰਬੰਧ ਵਿੱਚ ਜੋ ਪਾਰਟੀ ਦੀ ਕਮੇਟੀ ਬਣਾਈ ਹੈ, ਪੜਤਾਲ ਕਮੇਟੀ, ਪਾਰਲੀਮੈਂਟਰੀ ਬੋਰਡ ਜਿਹਨੂੰ ਕਹਿੰਦੇ ਨੇ, ਉਹ ਅਸੀਂ ਪਹਿਲਾਂ ਚੱਬੇਵਾਲ ਗਏ ਸੀ, ਅੱਜ ਇੱਥੇ ਆਏ ਹਾਂ। ਕੱਲ੍ਹ ਅਸੀਂ ਬਰਨਾਲੇ ਆ, ਫਿਰ ਗਿੱਦੜਬਾਹਾ ਦੇਖਾਂਗੇ। ਉਹ ਸਾਰੇ ਦਾ ਜੋ ਵਰਕਰਾਂ ਦੀ ਜਾਂ ਸੰਗਤ ਦੀ ਜੋ ਰਾਏ ਹੈ, ਉਹ ਭਾਵਨਾ ਲੈ ਕੇ ਪਾਰਟੀ ਪਾਸ ਪਹੁੰਚਾਉਂਦੇ ਤਾਂ ਕਿ ਪਾਰਟੀ ਸਹੀ ਫੈਸਲਾ ਕਰ ਸਕੇ ਤੇ ਗੁਰੂ ਕਿਰਪਾ ਕਰੇ ਪਾਰਟੀ ਚੜ੍ਹਦੀ ਕਲਾ ਜਾਵੇ। ਸੋ ਸਾਡਾ ਮੁੱਖ ਮਕਸਦ ਇਹ ਹੈ।
ਕਿਸੇ ਤਰ੍ਹਾਂ ਦਾ ਕੋਈ ਵਿਰੋਧ ਜਾਂ ਕੋਈ ਦਿਖਿਆ ਤੁਹਾਨੂੰ?
ਵਿਰੋਧ ਜੋ ਪਾਰਟੀਆਂ ਜਦੋਂ ਚੜ੍ਹਦੀ ਕਲਾ ਹੁੰਦੀ ਹੈ, ਸ਼ੌਕ ਹੁੰਦਾ ਤਾਂ ਸਾਰੇ ਬੰਦੇ ਆਉਂਦੇ ਆ, ਉਹਨੂੰ ਵਿਰੋਧ ਨਹੀਂ ਗਿਣਿਆ ਜਾਂਦਾ। ਇਸ ਕਰਕੇ ਮੈਂ ਤਾਂ ਖੁਸ਼ ਹਾਂ ਕਿ ਪਾਰਟੀ 'ਚ ਇੰਨੇ ਬੰਦੇ ਟਿਕਟ ਮੰਗਣ ਆਏ ਆ।
ਟਿਕਟ ਸਾਰਿਆਂ ਨੂੰ ਤਾਂ ਮਿਲਣੀ ਜਾਣੀ, ਇੱਕ ਤਾਂ ਬੰਦਿਆਂ ਨੂੰ ਮਿਲਣੀ ਹੈ, ਬਾਕੀ ਨਾਰਾਜ਼ ਹੋਏਗਾ ਕੋਈ ਮਸਲਾ ਨਹੀਂ।
ਟਿਕਟ ਇੱਕ ਨੂੰ ਮਿਲੇਗੀ ਕੋਈ, ਮੇਰੀ ਤਾਂ ਇਹੀ ਅਪੀਲ ਹੈ ਵੀ ਨਾਰਾਜ਼ ਕੋਈ ਨਹੀਂ ਹੋਏਗਾ। ਜੇ ਨਾਰਾਜ਼ ਹੋਗਾ ਫਿਰ ਉਹਨੂੰ ਟਿਕਟ ਮੰਗਣ ਦਾ ਹੱਕ ਕੋਈ ਨਹੀਂ।
ਠੀਕ ਹੈ, ਧੰਨਵਾਦ।